Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਸੀ ਤੁਹਾਡੀ ਸੇਵਾ 'ਚ ਲੈ ਕੇ ਹਾਜ਼ਰ ਹੋਏ ਹਾਂ, ਮਾਤਾ ਕਾਲੀ ਦਾ ਇੱਕ ਢਾਲਾ ਲੈ ਕੇ ਹਾਜ਼ਰ ਹੋਏ ਹਾਂ। ਇਸ ਢਾਲੇ ਦੇ ਨਾਲ ਘਰ ਦੇ ਵਿੱਚ ਪੈਸਿਆਂ ਦੀ ਬਰਕਤ ਜਿਹੜੀ ਹੈ ਬਹੁਤ ਹੋ ਜਾਂਦੀ ਆ। ਜਿਹੜੇ ਪੈਸੇ ਧੇਲੇ ਦੀ ਤੰਗੀ ਹੈ, ਕੋਈ ਕਰਜ਼ਾ ਹੈ, ਕੋਈ ਹੋਰ ਦਿੱਕਤ ਪਰੇਸ਼ਾਨੀ ਹੈ, ਜਿੱਥੋਂ ਪੈਸੇ ਦੀ ਸਮੱਸਿਆ ਜਿਨ੍ਹਾਂ ਦੇ ਘਰ 'ਚ ਰਹਿੰਦੀ ਹੈ, ਉਹ ਇਸ ਢਾਲੇ ਨੂੰ ਕਰ ਲੈਣ, ਉਹਨਾਂ ਦੀ ਜਿਹੜੀ ਪੈਸੇ ਦੀ ਤੰਗੀ ਹੈ ਬਹੁਤ ਜਲਦ ਦੂਰ ਹੋ ਜਾਏਗੀ, ਉਹਨਾਂ ਨੂੰ ਕੋਈ ਪੈਸੇ ਦੀ ਤੰਗੀ ਨਹੀਂ ਰਹੇਗੀ। ਅਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਆਉਣ ਵਾਲੀਆਂ ਵੀਡੀਓ ਪਹਿਲਾਂ ਮਿਲਦੀਆਂ ਰਹਿਣਗੀਆਂ। ਤਾਂ ਦੋਸਤੋ, ਹੁਣ ਗੱਲ ਕਰਦੇ ਹਾਂ ਮਾਤਾ ਕਾਲੀ ਦੇ ਢਾਲੇ ਦੀ, ਜਿਹੜਾ ਕਿ ਪੈਸਿਆਂ ਦੀ ਬਰਕਤ, ਪੈਸਾ ਜਿਹੜਾ ਕਹਿ ਲਓ ਕਿ ਪੈਸਿਆਂ ਦੀ ਬਾਰਿਸ਼ ਕਰਾਉਣ ਵਾਲਾ ਹੀ ਇਹ ਢਾਲਾ ਸਮਝ ਲਓ। ਇਹਨਾਂ ਪੈਸਾ ਬਹੁਤ ਘਰ ਦੇ ਵਿੱਚ ਆਉਂਦਾ, ਪਰ ਜੇ ਇਹਨੂੰ ਸਹੀ ਢੰਗ ਨਾਲ ਕੀਤਾ ਜਾਵੇ। ਸਭ ਤੋਂ ਪਹਿਲਾਂ ਕੀ ਹੈ, ਪੈਸਾ ਜਿਹੜੀ ਪੈਸੇ ਦੀ ਤੰਗੀ ਹੈ ਉਹ ਕਿਉਂ ਰਹਿੰਦੀ ਹੈ? ਘਰ ਦੇ ਵਿੱਚ ਗ੍ਰਹਿਾਂ ਦੀ ਮਾਰ ਹੁੰਦੀ ਹੈ ਕਈਆਂ ਨੂੰ, ਜਾਂ ਘਰ ਦੇ ਵਿੱਚ ਵਾਸਤੂ ਦੋਸ਼ ਜਾਂ ਕੋਈ ਇੱਦਾਂ ਦੀ ਚੀਜ਼ ਹੋਵੇ, ਜਾਂ ਕੋਈ ਕੀਤੇ ਕਿਰਾਏ ਦੀ ਪ੍ਰੋਬਲਮ ਚੱਲਦੀ ਹੋਵੇ, ਤੋ ਇਹਦੇ ਕਰਕੇ ਇਹਨਾਂ ਚੀਜ਼ਾਂ ਨੂੰ ਪੈਸੇ ਧੇਲੇ ਦੀ ਤੰਗੀ ਦਾ ਸਾਹਮਣਾ ਕਰਨਾ ਪੈਂਦਾ ਆ ਔਰ ਪੈਸੇ ਦੀ ਜਿਹੜੀ ਬਰਕਤ ਹੈ ਉਹ ਨਹੀਂ ਰਹਿੰਦੀ। ਪੈਸੇ ਦੀ ਬਰਕਤ ਲਿਆਉਣ ਵਾਸਤੇ ਤੁਹਾਨੂੰ ਇਹਦਾ ਢਾਲਾ ਦੱਸਣ ਜਾ ਰਹੇ ਹਾਂ ਔਰ ਇਸ ਢਾਲੇ ਨੂੰ ਜ਼ਰੂਰ ਤੁਸੀਂ ਆਪਣੇ ਜਿਹੜੇ ਤਰੀਕੇ ਨਾਲ ਸਮਝਾਵਾਂਗੇ ਉਸੇ ਤਰੀਕੇ ਨਾਲ ਕਰ ਲਿਓ ਅਤੇ ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਦੇਖ ਲੈਣਾ, ਕਿਉਂ ਕਰਕੇ ਵੀਡੀਓ ਦੇ ਵਿੱਚ ਸਾਰੀ ਗੱਲਬਾਤ ਤੁਹਾਨੂੰ ਸਮਝ ਆਉਣੀ ਹੈ ਦੇਖਣ 'ਤੇ ਹੀ। ਤਾਂ ਦੋਸਤੋ, ਇਸ ਜਿਹੜਾ ਇਹ ਜਿਹੜਾ ਢਾਲਾ ਹੈ, ਪੈਸਾ ਤੁਹਾਨੂੰ ਮੰਨ ਲਓ ਤੁਹਾਡੇ 'ਤੇ ਕਰਜ਼ ਹੋ ਗਿਆ ਜਾਂ ਕਰਜ਼ ਚੜ੍ਹਦਾ ਜਾ ਰਿਹਾ ਦਿਨ ਪਰ ਦਿਨ, ਜਦੋਂ ਕਰਜ਼ ਵੱਧਦਾ ਹੋਵੇ ਤਾਂ ਪੈਸੇ ਦੀ ਤੰਗੀ ਆਉਂਦੀ ਆਉਂਦੀ ਆ। ਕਿਉਂ ਪੈਸਾ ਬਰਕਤ ਜਿਹੜੀ ਹੈ, ਘਰ ਦੀ ਬਰਕਤ ਚਲੇ ਗਈ ਤਾਂ ਪੈਸਾ ਧੇਲਾ ਕੋਈ ਹੋਰ ਚੀਜ਼ ਦੀ ਤੰਗੀ ਜਿਹੜੀ ਹੈ ਉਹ ਸ਼ੁਰੂ ਹੋ ਜਾਂਦੀ। ਜਦੋਂ ਸਭ ਤੋਂ ਵੱਡੀ ਪ੍ਰੋਬਲਮ ਪੈਸੇ ਦੀ ਹੈ, ਜੇ ਪੈਸਾ ਹੀ ਨਹੀਂ ਹੋਏਗਾ ਤਾਂ ਹੀ ਬਾਕੀ ਦੀਆਂ ਚੀਜ਼ਾਂ ਘਰ 'ਚ ਨਹੀਂ ਅਵੇਲੇਬਲ ਹੋਣਗੀਆਂ। ਜਦੋਂ ਪੈਸਾ ਹੋਏਗਾ ਤਾਂ ਸਾਰੀ ਚੀਜ਼ਾਂ ਅਵੇਲੇਬਲ ਹੋਣਗੀਆਂ। ਸੋ ਇਸ ਕਰਕੇ ਜਿਹੜਾ ਇਹ ਢਾਲਾ ਆ, ਇਹ ਸਿਰਫ ਪੈਸੇ ਦੀ ਤੰਗੀ ਨੂੰ ਹੀ ਦੂਰ ਕਰਦਾ ਆ। ਬਾਕੀ ਦੀ ਤੰਗੀ ਤੁਸੀਂ ਆਪਣੇ ਆਪ ਹੀ ਪੂਰੀ ਕਰ ਲੈਣੀ ਜਦੋਂ ਪੈਸਾ ਤੁਹਾਡੇ ਤੋਂ ਆ ਗਿਆ। ਔਰ ਇਸ ਢਾਲੇ ਦੀ ਢਾਲੇ ਨੂੰ ਦੱਸੇ ਹੀ ਅਨੁਸਾਰ ਤੁਸੀਂ ਕਰਨਾ ਆ, ਠੀਕ ਹੈ ਨਾ ਜੀ। ਅਤੇ ਜਿਹੜੀ ਤੰਗੀ ਹੈ ਉਹ ਤੁਹਾਡੀ ਜਲਦ ਚਲ ਜਾਏਗੀ, ਪਰ ਢਾਲੇ ਨੂੰ ਸਹੀ ਤਰੀਕੇ ਨਾਲ ਵਰਤੋ, ਜਿੱਦਾਂ ਦੱਸਿਆ ਹੋਇਆ ਉਸੇ ਵਰਤੋਂ ਨਾਲ ਕਰਨਾ ਪੈਣਾ ਆ। ਮਹਾਂਕਾਲੀ ਦਾ ਢਾਲਾ ਆ, ਮਹਾਂਕਾਲੀ ਦਾ ਢਾਲਾ ਕਦੀ ਖਾਲੀ ਨਹੀਂ ਜਾਂਦਾ, ਕਿ ਮਹਾਂਕਾਲੀ ਕਲਯੁੱਗ ਦੀ ਮਾਤਾ ਆ, ਕਲਯੁੱਗ ਦੀ ਦੇਵੀ ਹੈ। ਕਲਯੁੱਗ ਦੇ ਵਿੱਚ ਇਹਨਾਂ ਦਾ ਜਿਹੜਾ ਪੂਜਾ ਕੀਤੀ ਜਾਂਦੀ ਹੈ ਔਰ ਸਭ ਤੋਂ ਜਲਦੀ ਪ੍ਰਸੰਨ ਹੋਣ ਵਾਲੀ ਜੇ ਦੇਵੀ ਹੈ ਤਾਂ ਉਹ ਕਾਲੀ ਮਾਤਾ ਹੀ ਹੈ, ਜੋ ਕਿ ਆਪਣੇ ਭਗਤਾਂ ਨੂੰ, ਆਪਣੇ ਬੱਚਿਆਂ ਨੂੰ ਜਲਦ ਤੋਂ ਜਲਦ ਮੁਸੀਬਤ ਚੋਂ ਕੱਢ ਦਿੰਦੀ ਹੈ। ਜਿਨ੍ਹਾਂ ਨੇ ਵੀ ਮਾਤਾ ਕਾਲੀ ਦੀ ਭਗਤੀ ਜਾਂ ਮਾਤਾ ਕਾਲੀ ਦੀ ਸ਼ਰਨ 'ਚ ਗਏ ਆ, ਉਹਨਾਂ ਨੂੰ ਮਾਤਾ ਕਾਲੀ ਨੇ ਆਸ਼ੀਰਵਾਦ ਦੇ ਕੇ ਇਸ ਕੰਮ ਬਾਅਦ ਹਰੇਕ ਕੰਮ ਨੂੰ ਦੂਰ ਕੀਤਾ ਹੀ ਕੀਤਾ ਹੈ। ਸੋ ਦੋਸਤੋ, ਹੁਣ ਤੁਸੀਂ ਕੀ ਕਰਨਾ, ਤੁਸੀਂ ਕੀ ਕਰਨਾ, ਇਹ ਸਮਾਨ ਆ ਥੋੜ੍ਹਾ ਜਿਹਾ ਇਹ ਲੈ ਆਉਣਾ, ਪੰਜ ਛੇ ਚੀਜ਼ਾਂ ਆ ਜਿਹੜੀਆਂ ਤੁਸੀਂ ਲੈ ਕੇ ਆਉਣੀਆਂ। ਲਾਲ ਕੱਪੜਾ ਥੋੜ੍ਹਾ ਜਿਹਾ ਲੈਣਾ ਆ, ਇੱਕ ਜਿੱਦਾਂ ਰੁਮਾਲ ਹੁੰਦਾ ਆਪਣਾ ਸੁੱਚਾ ਜਿਹੜਾ ਲਾਲ ਕੱਪੜਾ ਲੈ ਕੇ ਆਉਣਾ, ਬਿਲਕੁਲ ਬਾਜ਼ਾਰ ਤੋਂ ਜਾਂ ਪੂਜਾ ਵਾਲੀ ਦੁਕਾਨ ਤੋਂ ਸਿਰਫ ਲੈ ਕੇ ਆਉਣਾ, ਸਿਰਫ ਰੁਮਾਲ ਜਿੱਡਾ ਇੱਕ ਕੱਪੜਾ ਲੈ ਲੈਣਾ, ਠੀਕ ਹੈ। ਅਤੇ ਇੱਕ ਤੁਸੀਂ ਲੈਣੀ ਆ ਸੁਪਾਰੀ, ਇੱਕ ਸੁਪਾਰੀ ਲੈ ਲੈਣੀ ਆ ਅਤੇ ਇੱਕ ਲੈਣਾ ਜਾਇਫਲ, ਠੀਕ ਹੈ। ਅਤੇ ਸੱਤ ਲੈਣੇ ਤੁਸੀਂ ਲੌਂਗ ਅਤੇ ਵਿੱਚ ਦੋ ਡਲੀਆਂ ਤੁਸੀਂ ਪਾਉਣੀਆਂ ਕਾਲੇ ਨਮਕ ਦੀਆਂ, ਠੀਕ ਹੈ। ਅਤੇ ਇੱਕ ਨਿੰਬੂ ਲੈਣਾ ਬਿਲਕੁਲ ਤਾਜ਼ਾ ਫਰੈਸ਼ ਤਰੀਕੇ ਦਾ। ਅਤੇ ਇੱਕ ਤੁਸੀਂ ਸੱਤ ਕਰ ਲੈਣੀਆਂ ਇਲਾਇਚੀਆਂ ਹਰੀਆਂ ਅਤੇ ਸੱਤ ਇਲਾਇਚੀਆਂ ਕਰ ਲੈਣੀਆਂ। ਆਪਣਾ ਇਹਨਾਂ ਸਾਰੀਆਂ ਚੀਜ਼ਾਂ ਨੂੰ ਤੁਸੀਂ ਇਕੱਠਾ ਕਰ ਲੈਣਾ, ਠੀਕ ਹੈ। ਇਹਨਾਂ ਜਿੰਨੀਆਂ ਵੀ ਚੀਜ਼ਾਂ ਤੁਹਾਨੂੰ ਦੱਸੀਆਂ, ਇਹਨਾਂ ਸਾਰਿਆਂ ਨੂੰ ਇਕੱਠਾ ਕਰ ਲੈਣਾ। ਅਤੇ ਰੁਮਾਲ ਜਿਹੜਾ ਤੁਸੀਂ ਕੱਪੜਾ ਲਿਆ ਹੋਣਾ ਰੁਮਾਲ ਜਿੱਡਾ ਲਾਲ, ਉਹਦੇ ਵਿੱਚ ਇਕੱਲੀ ਇਕੱਲੀ ਚੀਜ਼ ਰੱਖ ਲੈਣੀ ਆ। ਇੱਕ ਲੱਗਣਾ ਇਹਦੇ 'ਚ ਪਾਨ ਦਾ ਪੱਤਾ, ਠੀਕ ਹੈ। ਪਾਨ ਦਾ ਪੱਤਾ ਰੱਖ ਲੈ ਕੇ ਸਾਰਾ ਪਾਨ ਦੇ ਪੱਤੇ ਵਿੱਚ ਕੱਪੜਾ ਰੱਖ ਕੇ ਉਹਦੇ 'ਤੇ ਸਾਰਾ ਸਮਾਨ ਰੱਖ ਲੈਣਾ, ਠੀਕ ਹੈ। ਅਤੇ ਮਿੱਠੇ ਦੇ ਨਾਲ ਤੁਸੀਂ ਕੀ ਕਰਨਾ, ਦੋ ਪਤਾਸੇ ਰੱਖ ਲੈਣੇ ਆ, ਸਿਰਫ ਦੋ ਪਤਾਸੇ, ਦੋ ਪਤਾਸੇ ਉਹਦੇ ਵਿੱਚ ਰੱਖ ਦੇਣੇ ਆ, ਠੀਕ ਹੈ। ਸੋ ਜਿਹੜਾ ਸਮਾਨ ਹੈ ਸਾਰਾ ਆਪਣੇ ਸਾਰੇ ਘਰ ਦੇ ਜੀਆਂ ਤੋਂ ਪੂਰੇ ਘਰ ਤੋਂ ਘੁਮਾ ਕੇ ਸੱਤ ਵਾਰ ਉਲਟਾ ਘੁਮਾਉਣਾ, ਸੱਤ ਵਾਰ ਸਾਰਾ ਘੁਮਾ ਲੈਣਾ। ਫਿਰ ਮਹਾ ਮਾ ਕਾਲੀ ਦੀ ਫੋਟੋ ਲੱਗੀ ਹੋਵੇ ਜਾਂ ਮੰਦਰ ਦੇ ਵਿੱਚ ਜਾ ਕੇ ਤੁਸੀਂ ਇਸ ਢਾਲੇ ਨੂੰ ਕਰ ਸਕਦੇ, ਮਾਤਾ ਕਾਲੀ ਦੇ ਚਰਨਾਂ ਦੇ ਵਿੱਚ ਰੱਖ ਕੇ ਮਾਤਾ ਕਾਲੀ ਦੇ ਵੀ ਉੱਤੋਂ ਸਿੱਧੇ ਤਰੀਕੇ ਨਾਲ ਘੁਮਾ ਕੇ ਤੇ ਮਾਤਾ ਕਾਲੀ ਨੂੰ ਬੇਨਤੀ ਕਰਨੀ ਕਿ ਹੇ ਮਹਾਂਕਾਲੀ, ਜਿਸ ਤਰੀਕੇ ਨਾਲ ਸਾਡਾ ਕੰਮ ਪੁੱਠੇ ਹੋ ਰਹੇ ਆ ਜਾਂ ਸਾਡੇ ਘਰ ਦੇ ਵਿੱਚ ਪੈਸੇ ਤੇ ਧੇਲੇ ਦੀ ਤੰਗੀ ਨੂੰ ਨਹੀਂ ਆ ਰਹੀ, ਪੈਸਾ ਬਹੁਤ ਜ਼ਿਆਦਾ ਸਾਡੇ ਕੋਲ ਦਿੱਕਤ ਆ ਰਹੀ, ਕਰਜ਼ ਵੱਧਦਾ ਜਾ ਰਿਹਾ, ਤੋਂ ਪੈਸੇ ਦੀ ਤੰਗੀ ਬਹੁਤ ਜ਼ਿਆਦਾ ਆ, ਸਾਨੂੰ ਸਾਡੇ ਘਰ ਦੇ ਵਿੱਚ ਜਾ ਕੇ ਆਪਣੇ ਇਸ ਜਿਹੜੀ ਇਹ ਤੇਰੀ ਤੁਹਾਡੀ ਜਿਹੜੀ ਥੈਲੀ ਪੋਟਲੀ ਤਿਆਰ ਕੀਤੀ, ਇਹਦੇ ਨਾਲ ਸਾਡੇ ਸਾਰੇ ਘਰ ਦੇ ਵਿੱਚ ਬਰਕਤ ਅਤੇ ਪੈਸਾ ਆ ਜਾਵੇ, ਠੀਕ ਹੈ। ਇਹ ਜਿਹੜਾ ਢਾਲਾ ਤੁਸੀਂ ਸ਼ਨੀਵਾਰ ਨੂੰ ਸ਼ਾਮ ਨੂੰ ਕਰਨਾ ਆ ਸੱਤ ਵਜੇ, ਛੇ ਸ਼ਾਮ ਨੂੰ ਸੱਤ ਵਜੇ ਤੋਂ ਬਾਅਦ, ਠੀਕ ਹੈ। ਇਹ ਔਰਤਾਂ ਜਾਂ ਮਰਦ ਕੋਈ ਵੀ ਕਰ ਸਕਦਾ, ਠੀਕ ਹੈ, ਹਰ ਇੱਕ ਬੰਦਾ ਕਰ ਸਕਦਾ, ਕੋਈ ਚੱਕਰ ਨਹੀਂ ਗਾ। ਇਹਦੇ ਵਿੱਚ ਬਸ ਇਹ ਹੈ ਕਿ ਜਦੋਂ ਢਾਲਾ ਕਰਨਾ ਕੋਈ ਤੁਸੀਂ ਮੀਟ ਸ਼ਰਾਬ ਨਹੀਂ ਪੀਣਾ ਉਸ ਦਿਨ, ਬਾਕੀ ਘਰ ਦੇ ਵਿੱਚ ਮੀਟ ਸ਼ਰਾਬ ਨੂੰ ਵੈਸੇ ਵੀ ਪਰਹੇਜ਼ ਹੀ ਰੱਖਿਓ। ਤਾਂ ਕੀ ਕਰਨਾ ਤੁਸੀਂ, ਆਪਣਾ ਜਿਹੜਾ ਤੁਹਾਡਾ ਘਰ ਦਾ ਗੇਟ ਆ, ਮੁੱਖ ਦਰਬਾਰ ਆ, ਮੁੱਖ ਦੁਆਰ ਜਿਹੜਾ ਤੁਹਾਡਾ ਘਰ ਦਾ, ਉੱਥੇ ਮਹਾਂਕਾਲੀ ਦਾ ਨਾਂ ਲੈ ਕੇ ਟੰਗ ਦੇਣਾ ਬਸ। ਤੁਸੀਂ ਇਹ ਦੇਖਿਓ ਤੁਹਾਡੇ ਘਰ ਦੇ ਵਿੱਚ ਜਿਹੜੀ ਪੈਸੇ ਦੀ ਤੰਗੀ ਹੈ ਦੂਰ ਹੋਣੀ ਸ਼ੁਰੂ ਹੋ ਜਾਏਗੀ, ਘਰ 'ਚ ਬਰਕਤ ਪੈਣੀ ਸ਼ੁਰੂ ਹੋ ਜਾਏਗੀ। ਅਤੇ ਦੋਸਤੋ ਇਹ ਬਹੁਤ ਜ਼ਬਰਦਸਤ ਢਾਲਾ, ਇਹਨੂੰ ਕਰਕੇ ਦੇਖਿਓ, ਸਾਡਾ ਅਜਮਾਇਆ ਹੋਇਆ ਢਾਲਾ ਆ। ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਤਾਂ ਲਾਈਕ comment ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।